ਕ੍ਰਿਸ਼ੀ ਵਿਗਿਆਨ ਕੇਂਦਰ ਬੁੱਧ ਸਿੰਘ ਵਾਲਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਹਾੜੀ ਦੀਆਂ ਫਸਲਾਂ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪੱਧਰੀ ਕਿਸਾਨ ਮੇਲਾ ਲਗਾਇਆ ਗਿਆ। ਇਸ ਦੇ ਦੌਰਾਨ ਰਸਮੀ ਉਦਘਾਟਨ ਜ਼ਿਲ੍ਹਾ ਡਿਪਟੀ ਕਮਿਸ਼ਨਰ ਕੁਲਵੰਤ ਸਿੰਘ ਧਾਲੀਵਾਲ ਅਤੇ ਸੰਤ ਗੁਰਮੀਤ ਸਿੰਘ ਖੋਸੇਵਾਲਾ ਨੇ ਰਿਬਨ ਕੱਟ ਕੇ ਕੀਤਾ। ਇਸ ਮੌਕੇ ਤੇ ਖੇਤੀ ਮਾਹਿਰਾਂ ਦੇ ਵੱਲੋਂ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਬਿਨਾਂ ਅੱਗ ਲਗਾਏ ਖੇਤਾਂ ਦੇ ਵਿੱਚ ਨਸ਼ਟ ਕਰਨ ਸੰਬੰਧੀ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਗਈ। ਇਸ ਮੌਕੇ ਤੇ ਸੰਬੋਧਨ ਕਰਦੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਕੁਲਵੰਤ ਸਿੰਘ ਧਾਲੀਵਾਲ ਨੇ ਦੱਸਿਆ ਕਿ ਝੋਨੇ ਦੀ ਪਰਾਲੀ ਨੂੰ ਖੇਤਾਂ ਦੇ ਵਿੱਚ ਖਪਤ ਕਰਨ ਦੇ ਲਈ ਇਸ ਵਾਰ ਕੇਂਦਰ ਤੇ ਪੰਜਾਬ ਸਰਕਾਰ ਦੇ ਵੱਲੋਂ ਸੱਤ ਹਜ਼ਾਰ ਰੁਪਏ ਤੋਂ ਉੱਪਰ ਕਿਸਾਨਾਂ ਨੂੰ ਅੱਸੀ ਫੀਸਦੀ ਸਬਸਿਡੀ ਤੇ ਖੇਤੀ ਸੰਦ ਮੁਹੱਈਆ ਕੀਤੇ ਗਏ ਨੇ। ਜੇਕਰ ਕੋਈ ਵੀ ਕਿਸਾਨ ਫਿਰ ਵੀ ਅੱਗ ਲਗਾਉਂਦਾ ਹੈ ਤਾਂ ਉਸ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਇਸ ਮੇਲੇ ਦੇ ਵਿੱਚ ਪਹੁੰਚੇ ਹਜ਼ਾਰਾਂ ਕਿਸਾਨਾਂ ਨੂੰ ਕਣਕ ਦੀਆਂ ਵੱਖ-ਵੱਖ ਕਿਸਮਾਂ ਦੇ ਜਿੱਥੇ ਬੀਜਾਂ ਦੇ ਸੰਬੰਧੀ ਜਾਣਕਾਰੀ ਦਿੱਤੀ ਗਈ, ਉੱਥੇ ਹੀ ਕਿਸਾਨਾਂ ਨੂੰ ਨਵੀਂ ਕਿਸਮ ਦੇ ਬੀਜ ਅਤੇ ਸਬਜ਼ੀ ਦੀਆਂ ਕਿੱਟਾਂ ਵੀ ਮੰਡੀਆਂ ਦੇ ਵਿੱਚ ਦਿੱਤੀਆਂ ਗਈਆਂ।
ਹਾਂਜੀ, ਅੱਜ ਕ੍ਰਿਸ਼ੀ ਵਿਗਿਆਨ ਕੇਂਦਰ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ ਦੇ ਵਿੱਚ ਪਰਾਲੀ ਦੀ ਜਿਹੜੀ ਬਰਨਿੰਗ ਹੁੰਦੀ ਹੈ, ਉਹਦੇ ਸੰਬੰਧੀ ਇੱਕ ਜਾਗਰੂਕਤਾ ਕੈਂਪ ਲਗਾਇਆ ਗਿਆ, ਜਿਹਦੇ 'ਚ ਮੋਟੀ ਜਿਹੀ ਗਿਣਤੀ ਹੈ ਕਿ ਪੰਜ ਸੌ ਦੇ ਆਸ-ਪਾਸ ਕਿਸਾਨਾਂ ਨੇ ਭਾਗ ਲਿਆ। ਹੋਰ ਵੀ ਕਿੰਨੀਆਂ ਸਾਰੀਆਂ ਗੱਲਾਂ ਹੋਈਆਂ ਨੇ ਖੇਤੀ ਦੇ ਕਿੱਤੇ ਨਾਲ ਸੰਬੰਧਿਤ, ਵਾਤਾਵਰਨ ਨਾਲ ਸੰਬੰਧਿਤ। ਇਹਦੇ 'ਚ ਬਾਬਾ ਜੀ ਬਾਬਾ ਗੁਰਮੀਤ ਸਿੰਘ ਜੀ ਖੋਸਿਆਂ ਵਾਲਿਆਂ ਨੇ ਵੀ ਭਾਗ ਲਿਆ, ਡਾਇਰੈਕਟਰ ਸਾਹਿਬ ਆਏ ਨੇ ਅਤੇ ਇੱਧਰ ਪ੍ਰਬੰਧਕੀ ਬੋਰਡ ਤੋਂ ਵੀ ਮੈਂਬਰ ਆਏ ਨੇ, ਡਾਕਟਰ ਬਰਾੜ ਸਾਹਿਬ, ਸਾਡੇ ਜ਼ਿਲ੍ਹੇ ਦੇ ਜਿੰਨੇ ਵੀ ਡਿਸਟ੍ਰਿਕਟ ਹੈਡਸ ਨੇ ਉਹਨਾਂ 'ਚੋਂ ਵੀ ਚਾਰ ਪੰਜ ਆਏ ਨੇ। ਸਭ ਨੇ ਆਪਣੇ ਆਪਣੇ ਮਹਿਕਮੇ ਦੇ ਐਂਗਲ ਤੋਂ ਖੇਤੀ ਨਾਲ ਸੰਬੰਧਿਤ ਜੋ ਨਸੀਹਤਾਂ ਹੋ ਸਕਦੀਆਂ ਨੇ ਉਹ ਦਿੱਤੀਆਂ ਨੇ। ਇਸ ਕੈਂਪ ਦਾ ਸਾਰਿਆਂ ਨੇ ਇਸ ਗੱਲੋਂ ਲਾਹਾ ਲਿਆ ਕਿ ਆਪਣੀ ਆਪਣੀ ਗੱਲ ਕਿਸਾਨਾਂ ਤੱਕ ਪਹੁੰਚ ਜਾਵੇ। ਜਿਹੜਾ ਮੇਨ ਮੁੱਦਾ, ਸੈਂਟਰਲ ਥੀਮ ਇਸ ਗੱਲ ਦਾ ਰਿਹਾ, ਉਹ ਕਿ ਪਰਾਲੀ ਨੂੰ ਨਾ ਜਲਾ ਕੇ ਇਹਨੂੰ ਖੇਤ ਦੇ ਵਿੱਚ ਵਾਹਿਆ ਜਾਵੇ, ਤਾਂ ਕਿ ਜਿਹੜਾ ਮਿੱਟੀ ਦਾ ਜੈਵਿਕ ਮਾਦਾ ਅਤੇ ਜਿਹੜੇ ਉਹਦੇ ਤੱਤ ਨੇ ਉਹ ਉਹਦੇ ਵਿੱਚ ਹੀ ਰਹਿ ਜਾਣ, ਅਗਲੀ ਫਸਲ ਦੇ ਫੇਰ ਉਹ ਕੰਮ ਆ ਸਕਣ। ਇਸ ਤਰੀਕੇ ਨਾਲ ਸਾਰਿਆਂ ਨੂੰ ਜਾਗਰੂਕ ਕੀਤਾ ਗਿਆ, ਕਿਉਂਕਿ ਮੋਗਾ ਜ਼ਿਆਦਾ ਅੱਗ ਲਗਾਉਣ ਵਾਲੇ ਜ਼ਿਲ੍ਹਿਆਂ ਦੇ ਵਿੱਚੋਂ ਇੱਕ ਹੈਗਾ ਅਤੇ ਮੈਨੂੰ ਉਮੀਦ ਹੈ ਕਿ ਇਸ ਕੈਂਪ ਤੋਂ ਪ੍ਰਭਾਵਿਤ ਹੋ ਕੇ ਜਾਂ ਇਸ ਤੋਂ ਵਾਪਸ ਜਾ ਕੇ ਲੋਕ ਆਪਣੇ ਸਾਥੀਆਂ ਨੂੰ ਵੀ ਦੱਸਣਗੇ ਕਿ ਭਾਈ ਆਪਾਂ ਨੇ ਅੱਗ ਨਹੀਂ ਲਾਉਣੀ, ਅੱਗ ਲਾਉਣ ਦੇ ਇਹ ਨੁਕਸਾਨ ਨੇ ਜਾਂ ਨਾ ਲਾਉਣ ਦੇ ਸਾਨੂੰ ਮਾਹਿਰਾਂ ਨੇ ਆਹ ਫਾਇਦੇ ਦੱਸੇ ਨੇ। ਤਾਂ ਐਤਕੀ ਵਾਰੀ ਪਿਛਲੇ ਸਾਲ ਨਾਲੋਂ ਸਾਡਾ ਜਿਹੜਾ ਆਬੋ ਹਵਾ ਹੋਊਗੀ, ਉਸ ਟਾਈਮ 'ਤੇ ਵਾਤਾਵਰਨ ਹੋਊਗਾ, ਉਹ ਸਾਫ਼ ਸੁਥਰਾ ਮਿਲੂਗਾ, ਧੂੰਏਂ ਤੋਂ ਰਹਿਤ ਮਿਲੂਗਾ।
ਸਰ, ਵੱਡੇ ਪੱਧਰ ਤੇ ਖੇਤੀ ਸੰਦ ਵੀ ਮੁਹੱਈਆ ਕੀਤੇ ਜਾਂਦੇ ਨੇ ਸਬਸਿਡੀ ਤੇ, ਅ, ਫਿਰ ਵੀ ਅੱਗ ਲਾਈ ਜਾਂਦੀ ਹੈ। ਜਿਹੜੇ ਕਿਸਾਨਾਂ ਨੂੰ ਸਬਸਿਡੀ ਮਿਲੀ ਹੈ, ਜੇਕਰ ਅੱਗ ਲਾਉਂਦੇ ਕੋਈ ਉਹਨਾਂ ਤੇ ਕਾਰਵਾਈ ਹੋਈ?
ਬਿਲਕੁਲ ਜੀ, ਇਹ ਤਾਂ ਸਰਕਾਰ ਵੱਲੋਂ ਵੀ ਹਦਾਇਤਾਂ ਨੇ ਕਿ ਜਿਨ੍ਹਾਂ ਨੇ ਸਬਸਿਡੀ 'ਤੇ ਮਸ਼ੀਨਰੀ ਲਈ ਆ, ਜਿਹੜੀ ਕਿ ਆਲਮੋਸਟ ਅੱਸੀ ਪਰਸੈਂਟ ਸਾਰੀ ਮਸ਼ੀਨਰੀ ਦੇ ਉੱਤੇ ਸਬਸਿਡੀ ਆਉਂਦੀ ਆ, ਔਰ ਆਪਣੇ ਕੋਲੇ ਅੱਜ ਦੀ ਡੇਟ ਦੇ ਵਿੱਚ ਸੱਤ ਹਜ਼ਾਰ ਤੋਂ ਕੁਛ ਕੁ ਮਸ਼ੀਨਾਂ ਹੀ ਘੱਟ ਹੋਣਗੀਆਂ, ਇੰਨੀਆਂ ਮਸ਼ੀਨਾਂ ਜ਼ਿਲ੍ਹੇ ਦੇ ਵਿੱਚ ਆ ਚੁੱਕੀਆਂ ਨੇ।
ਜੇ ਫੇਰ ਵੀ ਉਹ ਜਿਨ੍ਹਾਂ ਨੇ ਮਸ਼ੀਨ ਲਈ ਆ ਉਹ ਅੱਗ ਲਾਉਂਦੇ ਆ, ਤਾਂ ਉਹਨਾਂ 'ਤੇ ਕਾਰਵਾਈ ਤਾਂ ਬਣਦੀ ਹੋਈ ਆ। ਪਬਲਿਕ ਦੀ ਮਨੀ ਲੈ ਕੇ ਵੀ ਉਹ ਤਾਂ ਵੀ ਜਿਹੜੇ ਇੰਟੈਂਟ ਨਾਲ ਦਿੱਤੀ ਗਈ ਸੀ ਉਹਦੇ 'ਤੇ ਪੂਰਾ ਨਹੀਂ ਉਤਰਦੇ।
ਹਾਂਜੀ, ਅੱਜ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਅਧੀਨ ਕੰਮ ਕਰਦੇ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਇੱਕ ਜ਼ਿਲ੍ਹਾ ਪੱਧਰੀ ਜਿਹੜਾ ਕਿਸਾਨ ਕੈਂਪ ਲਾਇਆ ਜਾ ਰਿਹਾ, ਜਿਸ ਦੇ ਵਿੱਚ ਅਸੀਂ ਝੋਨੇ ਦੀ ਪਰਾਲੀ ਦੀ ਸਾਂਭ ਸੰਭਾਲ ਸੰਬੰਧੀ ਕਿਸਾਨਾਂ ਨੂੰ ਇਸ ਕੈਂਪ ਵਿੱਚ ਦੱਸ ਰਹੇ ਹਾਂ। ਜਿਵੇਂ ਕਿ ਆਪਾਂ ਜਾਣਦੇ ਹਾਂ, ਪਿਛਲੇ ਸਾਲਾਂ ਤੋਂ ਆਪਾਂ ਇਸ ਮੁੱਦੇ ਤੇ ਜਿਹੜੀ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਜਾਗਰੂਕ ਕਰਦੇ ਹਾਂ। ਪਿਛਲੇ ਸਾਲਾਂ ਦੇ ਵਿੱਚ ਬਹੁਤ ਇਸ ਚੀਜ਼ ਦਾ ਫਰਕ ਪਿਆ ਵੀ ਕਿਸਾਨ ਜਿਹੜੇ ਉਹ ਪਰਾਲੀ ਨੂੰ ਅੱਗ ਲਾਉਣ ਤੋਂ ਘੱਟ ਗਏ ਆ। ਫੇਰ ਵੀ ਇਸ ਸਮੇਂ ਕਿਉਂਕਿ ਹੁਣ ਝੋਨੇ ਦੀ ਵਾਢੀ ਜਿਹੜੀ ਉਹ ਸਟਾਰਟ ਹੋ ਚੁੱਕੀ ਆ, ਤਾਂ ਨਵੀਆਂ ਤਕਨੀਕਾਂ ਵੀ ਇਹਦੇ ਵਿੱਚ ਆਉਂਦੀਆਂ ਰਹਿੰਦੀਆਂ, ਤਾਂ ਉਹ ਅਸੀਂ ਇਸ ਕੈਂਪ ਦੇ ਵਿੱਚ ਪਰਾਲੀ ਦੀ ਸਾਂਭ ਸੰਭਾਲ ਸੰਬੰਧੀ ਕਿਸਾਨਾਂ ਨੂੰ ਜਿਹੜੀਆਂ ਤਕਨੀਕੀ ਜਾਣਕਾਰੀ ਦੇਵਾਂਗੇ। ਨਾਲ ਇੱਥੇ ਨਮਾਇਸ਼ਾਂ ਲੱਗੀਆਂ ਹੋਈਆਂ, ਵੱਖ-ਵੱਖ ਮਸ਼ੀਨਰੀ ਆ, ਉਹ ਵੀ ਅਸੀਂ ਇੱਥੇ ਰੱਖੀ ਹੋਈ ਆ, ਕਿਸਾਨਾਂ ਨੂੰ ਉਹਨਾਂ ਦੇ ਤਕਨੀਕੀ ਪੱਖ ਦੱਸਾਂਗੇ। ਔਰ ਇਹਨਾਂ ਕੈਂਪਾਂ ਦਾ ਮੰਤਵ ਹੁੰਦਾ ਵੀ ਜ ਉਹਦੇ ਵਿੱਚ ਸੀਜ਼ਨ ਮੁਤਾਬਕ ਅਸੀਂ ਕਿਸਾਨਾਂ ਨੂੰ ਥੋੜ੍ਹਾ ਜਿਹਾ ਜਾਗਰੂਕ ਕਰ ਦਿੰਦੇ ਹਾਂ, ਨਾਲ ਜਿਹੜੀ ਨਵੀਂ ਤਕਨੀਕ ਆਈ ਹੁੰਦੀ ਆ ਉਹਦੇ ਬਾਰੇ ਵੀ ਦੱਸ ਦਿੰਦੇ ਹਾਂ। ਜਿਵੇਂ ਕਿ ਸਾਡੇ ਕੋਲੇ ਹੁਣ ਸਰਫੇਸ ਸੀਡਿੰਗ ਕਮ ਮਲਚਿੰਗ ਵਾਲੀ ਇੱਕ ਨਵੀਂ ਤਕਨੀਕ ਆਈ ਆ, ਬਹੁਤ ਸੌਖੀ ਤਕਨੀਕ ਆ। ਇਸ ਤਕਨੀਕ ਨਾਲ ਬਿਜਾਈ ਦਾ ਖਰਚਾ ਜਿਹੜਾ ਉਹ ਜੇ ਕਿਸਾਨ ਅੱਗ ਲਾ ਕੇ ਬੀਜਦੇ ਆ ਉਹਦੇ ਨਾਲੋਂ ਵੀ ਘੱਟ ਆਉਂਦੇ ਆ, ਪੰਜ ਛੇ ਸੌ ਰੁਪਏ ਦੇ ਵਿੱਚ ਇੱਕ ਕਿੱਲੇ ਦੀ ਬਿਜਾਈ ਹੋ ਜਾਂਦੀ ਆ। ਉਹਦੇ ਵਿੱਚ ਅਸੀਂ ਕੀ ਕਰਨਾ ਵੀ ਝੋਨੇ ਦੀ ਕਟਾਈ ਜਿਹੜੀ ਸੁਪਰ ਐਸ ਐਮ ਐਸ ਲੱਗੀ ਕੰਬਾਈਨਾਂ ਕਰਕੇ ਪਰਾਲੀ ਇਕਸਾਰ ਖਿਲਾਰ ਕੇ ਪੰਤਾਲੀ ਕਿਲੋ ਬੀਜ ਜਿਹੜਾ ਸੋਧਿਆ ਹੋਵੇ ਔਰ ਨਾਲ ਪੈਂਹਠ ਕਿਲੋ ਡੀ ਏ ਪੀ ਅਸੀਂ ਛੱਟਾ ਮਾਰ ਕੇ, ਉਸ ਤੋਂ ਬਾਅਦ ਜਿਹੜਾ ਸਾਡਾ ਕਟਰ ਕਮ ਸਪਰੈਡਰ ਆ ਉਹਦੇ ਨਾਲ ਪਰਾਲੀ ਨੂੰ ਜਿਹੜਾ ਤਿੰਨ ਚਾਰ ਇੰਚ ਉੱਚਾ ਰੱਖ ਕੇ ਕੁਤਰ ਕੇ ਉੱਪਰ ਮਲਚ ਪਾ ਦਿੰਦੇ ਹਾਂ, ਤਾਂ ਜੰਮ ਜਿਹੜਾ ਕਣਕ ਦਾ ਬਹੁਤ ਸੋਹਣਾ ਹੋ ਜਾਂਦਾ। ਔਰ ਇਹਦੇ ਵਿੱਚ ਅਸੀਂ ਇੱਕ ਮਸ਼ੀਨ ਵੀ ਬਣਾਈ ਆ ਜਿਹੜੀ ਪੀ ਏ ਯੂ ਦੀ ਹੈਗੀ ਆ ਸਰਫੇਸ ਸੀਡਰ, ਉਹਦੇ ਨਾਲ ਜਿਹੜਾ ਸਾਡਾ ਕਟਰ ਕਮ ਸਪਰੈਡਰ ਸੀਗਾ ਉਹਦੇ ਨਾਲ ਹੀ ਮਸ਼ੀਨ ਅਟੈਚ ਕੀਤੀ ਆ, ਜਿਹੜੀ ਸਾਡੀ ਬੀਜ ਔਰ ਖਾਦ ਜਿਹੜੀ ਕੇਰ ਦਿੰਦੀ ਆ ਔਰ ਨਾਲ ਦੀ ਨਾਲ ਕਟਰ ਜਿਹੜਾ ਹੈਗਾ ਉਹ ਪਰਾਲੀ ਨੂੰ ਕੁਤਰ ਕੇ ਉੱਪਰ ਵਿਛਾ ਦਿੰਦਾ, ਜਿਸ ਦੇ ਨਾਲ ਬਹੁਤ ਸੌਖੇ ਤਰੀਕੇ ਦੇ ਨਾਲ ਜਿਹੜੀ ਕਣਕ ਬੀਜੀ ਜਾਂਦੀ ਆ। ਔਰ ਸਾਡੀ ਕਿਸਾਨਾਂ ਨੂੰ ਅਪੀਲ ਆ ਵੀ ਇਸ ਵਿਧੀ ਨੂੰ ਜ਼ਰੂਰ ਅਪਣਾਉਣ ਤਾਂ ਕਿ ਬਹੁਤ ਘੱਟ ਖਰਚੇ ਦੇ ਨਾਲ ਅਸੀਂ ਜਿਹੜੀ ਪਰਾਲੀ ਦੀ ਸਾਂਭ ਸੰਭਾਲ ਕਰ ਸਕੀਏ।
ਡਾਕਟਰ ਸਾਹਿਬ, ਕਈ ਕਿਸਾਨਾਂ ਦਾ ਕਹਿਣਾ ਸਬਸਿਡੀ ਤੇ ਜਿਹੜੇ ਸੰਦ ਸਰਕਾਰ ਦਿੰਦੀ ਆ, ਪਰ ਜਿਹੜੇ ਕਈ ਕਿਸਾਨ ਇਸਤੇਮਾਲ ਨਹੀਂ ਕਰਦੇ, ਸਰਕਾਰ ਨੂੰ ਚੂਨਾ ਲੱਗ ਰਿਹਾ, ਜਿਹੜੀ ਸਿਰੇ ਤੇ ਆ ਕੇ ਜਿਹੜੀ ਕਣਕ ਨੂੰ ਅੱਗ ਲਗਾ ਦਿੱਤਾ, ਪਰਾਲੀ ਨੂੰ, ਝੋਨੇ ਨੂੰ ਅੱਗ ਲਾ ਦਿੱਤੀ ਜਾਂਦੀ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਜੀ ਜੀ ਜੀ।
ਜਿਹੜੇ ਕਈ ਕਿਸਾਨ ਉਹ ਕਹਿੰਦੇ ਅਸੀਂ ਜਿਹੜੀ ਵਿੱਚ ਪਰਾਲੀ ਨਸ਼ਟ ਕਰਦੇ ਹਾਂ, ਪਰ ਦੂਸਰੇ ਪਾਸੇ ਕਿਸਾਨ ਜਿਹੜੇ ਨਹੀਂ ਪਰਾਲੀ ਨਸ਼ਟ ਕਰਦੇ, ਅੱਗ ਲਾਉਂਦੇ ਆ, ਉਹਨਾਂ ਤੇ ਕਿਉਂ ਕਾਰਵਾਈ ਕਿਉਂ ਨਹੀਂ ਹੁੰਦੀ?
ਹਾਂਜੀ, ਅਸੀਂ ਜਿਵੇਂ ਸਾਡਾ ਮੰਤਵ ਇਹੀ ਕੈਂਪਾਂ ਦਾ ਹੁੰਦਾ ਵੀ ਜਿਹੜੇ ਵੀ ਕਿਸਾਨਾਂ ਨੇ ਸਬਸਿਡੀ ਉੱਪਰ ਮਸ਼ੀਨਰੀ ਲਈ ਆ ਜਾਂ ਕਸਟਮ ਹਾਇਰਿੰਗ ਸੈਂਟਰ ਬਣਾਏ ਆ, ਉਹਨਾਂ ਨੂੰ ਵੀ ਅਸੀਂ ਇੱਥੇ ਸੱਦ ਕੇ ਅਪੀਲ ਕਰਦੇ ਹਾਂ ਵੀ ਉਹ ਮਸ਼ੀਨਰੀ ਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ। ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਇਸ 'ਤੇ ਇੱਕ ਸਪੈਸ਼ਲ ਕੈਂਪ ਵੀ ਲਾ ਰਹੇ ਹਾਂ, ਟ੍ਰੇਨਿੰਗ ਕੈਂਪ, ਕਿਉਂਕਿ ਕਈ ਵਾਰ ਉਹਨਾਂ ਦੀ ਇਹ ਦਿੱਕਤ ਆਉਂਦੀ ਹੈ ਜੀ ਮਸ਼ੀਨਰੀ ਨਵੀਂ ਸੀ, ਸਾਨੂੰ ਵਰਤਣੀ ਨਹੀਂ ਆਈ। ਉਸ ਸੰਬੰਧ ਦੇ ਵਿੱਚ ਵੀ ਜਿੰਨੇ ਸਾਡੇ ਕਸਟਮ ਹਾਇਰਿੰਗ ਸੈਂਟਰ ਬਣੇ ਆ ਜਾਂ ਜਿਨ੍ਹਾਂ ਨੇ ਸਬਸਿਡੀ ਉੱਪਰ ਮਸ਼ੀਨਰੀ ਲਈ ਆ ਜਾਂ ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਮਸ਼ੀਨਰੀ ਆ, ਇੱਕ ਸਪੈਸ਼ਲ ਅਸੀਂ ਟ੍ਰੇਨਿੰਗ ਲਾਉਣੀ ਆ ਜਿਹਦੇ ਵਿੱਚ ਸਾਰੀਆਂ ਮਸ਼ੀਨਾਂ ਦੀ ਵਰਤੋਂ ਸੰਬੰਧੀ ਦੱਸਣਾ, ਤਾਂ ਕਿ ਜਿੰਨੀ ਵੀ ਸਾਡੇ ਕੋਲੇ ਮਸ਼ੀਨਰੀ ਉਪਲਬਧ ਆ ਉਹ ਸਾਰੀ ਦਾ ਵੱਧ ਤੋਂ ਵੱਧ ਇਸਤੇਮਾਲ ਹੋ ਸਕੇ ਔਰ ਵੱਧ ਤੋਂ ਵੱਧ ਏਰੀਏ ਦੇ ਵਿੱਚ ਉਹ ਮਸ਼ੀਨਾਂ ਜਿਹੜੀਆਂ ਉਹ ਚੱਲ ਸਕਣ ਤੇ ਵੱਧ ਤੋਂ ਵੱਧ ਕਿਸਾਨ ਉਹਦਾ ਫਾਇਦਾ ਚੱਕ ਸਕਣ।
ਸਰ, ਜੇ ਸਬਸਿਡੀ ਲੈ ਕੇ ਵੀ ਕਿਸਾਨ ਅੱਗ ਲਾਉਂਦੇ, ਕੋਈ ਕਾਰਵਾਈ ਹੋਊਗੀ ਉਹਨਾਂ?
ਹਾਂਜੀ, ਉਹ ਅਸੀਂ ਜਿਹੜੀ ਆ ਮੁੱਖ ਖੇਤੀਬਾੜੀ ਅਫਸਰ ਸਾਹਿਬਾਨ ਦੇ ਧਿਆਨ ਵਿੱਚ ਲਿਆ ਕੇ ਕੋਸ਼ਿਸ਼ ਕਰਾਂਗੇ ਵੀ ਜਿਹੜੇ ਵੀ ਸਾਡੇ ਕਿਸਾਨ ਆ ਸਬਸਿਡੀ ਤੇ ਮਸ਼ੀਨ ਲਈ ਆ ਤੇ ਫਿਰ ਵੀ ਅੱਗ ਲਾਉਂਦੇ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਸਰ, ਕੋਈ ਅੱਜ ਬੀਜ ਵੀ ਦਿੱਤਾ ਜਾ ਰਿਹਾ ਕਿਸਾਨਾਂ ਨੂੰ?
ਹਾਂਜੀ, ਕਿਸਾਨਾਂ ਨੂੰ ਜਿਹੜਾ ਪੀਏਯੂ ਵੱਲੋਂ ਸੁਧਰੀਆਂ ਕਿਸਮਾਂ ਉਹਨਾਂ ਦਾ ਬੀਜ ਵੀ ਦਿੱਤਾ ਜਾ ਰਿਹਾ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੀ ਲੰਬੀ ਲਾਈਨ ਲੱਗੀ ਹੋਈ ਆ। ਸੋ ਸੁਧਰੀਆਂ ਕਿਸਮਾਂ ਦਾ ਬੀਜ ਦਾ ਕਿਸਾਨਾਂ ਦੇ ਵਿੱਚ ਹਮੇਸ਼ਾ ਉਤਸ਼ਾਹ ਹੁੰਦਾ। ਇੱਥੇ ਅਸੀਂ ਕਣਕ ਦਾ, ਬਰਸੀਮ ਦਾ, ਸਰ੍ਹੋਂ ਦਾ, ਲਸਣ ਦਾ ਬੀਜ ਜਿਹੜਾ ਕਿਸਾਨਾਂ ਨੂੰ ਇਸ ਸਮੇਂ ਉਪਲਬਧ ਕਰਾਇਆ ਜਾ ਰਿਹਾ ਜੀ।
ਸਰ, ਐਤਕੀ ਕਣਕ ਦੀ ਕਿਹੜੀ ਕਿਸਮ ਆ ਜਿਹੜੀ ਸਿਫਾਰਿਸ਼ ਕੀਤੀ ਗਈ ਜਾਂ?
ਕਣਕ ਦੀਆਂ ਕਿਸਮਾਂ ਬਹੁਤ ਜ਼ਿਆਦਾ ਜਿਹੜੀਆਂ ਸਿਫਾਰਸ਼ ਕੀਤੀਆਂ ਹੋਈਆਂ ਜੀ। ਇਸ ਸਾਲ ਨਵੀਂ ਕਿਸਮ ਜਿਹੜੀ ਅਸੀਂ ਪੀ ਬੀ ਡਬਲਯੂ ਅੱਠ ਸੌ ਛੱਬੀ ਆ ਉਹ ਇਜਾਦ ਕੀਤੀ, ਉਹਦਾ ਥੋੜ੍ਹਾ ਥੋੜ੍ਹਾ ਬੀਜ ਅਸੀਂ ਕਿਸਾਨਾਂ ਨੂੰ ਜਿਹੜਾ ਉਹ ਯੂਨੀਵਰਸਿਟੀ ਵੱਲੋਂ ਕਿਸਾਨ ਮੇਲਿਆਂ 'ਤੇ ਮੁਹੱਈਆ ਕਰਾਇਆ ਗਿਆ। ਇਸ ਤੋਂ ਇਲਾਵਾ ਹੋਰ ਕਿਸਮਾਂ ਹੈਗੀਆਂ ਜਿਹੜੀਆਂ ਹੈਪੀ ਸੀਡਰ, ਸੁਪਰ ਸੀਡਰ ਵਾਸਤੇ ਪੀ ਬੀ ਡਬਲਯੂ ਅੱਠ ਸੌ ਉਣਹੱਤਰ ਕਿਸਮ ਹੈਗੀ ਆ। ਇਸ ਤੋਂ ਇਲਾਵਾ ਜਿਹੜੀ ਸਾਡੀ ਸੁਨਹਿਰੀ ਕਿਸਮ ਆ ਜਾਂ ਪੀ ਬੀ ਡਬਲਯੂ ਸੱਤ ਸੌ ਛਿਆਹਠ ਦੇ ਨਾਂ 'ਤੇ ਵੀ ਆ। ਇਸੇ ਤਰ੍ਹਾਂ ਪੀ ਬੀ ਡਬਲਯੂ ਜਿਹੜੀ ਹੈਗੀ ਆ ਛੇ ਸੌ ਸਤੱਤਰ ਹੈਗੀ ਆ। ਜਿਹੜੀਆਂ ਐਚ ਡੀ ਹੈਗੀਆਂ ਸਾਡੀਆਂ ਦੋ ਸੌ ਬਾਈ ਆ, ਇੱਕ ਸੌ ਸਤਾਸੀ ਹੈਗੀ ਆ, ਬੱਤੀ ਛੱਬੀ ਹੈਗੀ ਆ। ਇਸ ਤੋਂ ਇਲਾਵਾ ਜਿਹੜੀ ਆ ਸਾਡੀਆਂ ਪਹਿਲਾਂ ਵਾਲੀਆਂ ਕਿਸਮਾਂ ਉੱਨਤ ਤਿੰਨ ਸੌ ਤਰਤਾਲੀ, ਉੱਨਤ ਪੰਜ ਸੌ ਪੰਜਾਹ, ਪੀ ਬੀ ਡਬਲਯੂ ਸੱਤ ਸੌ ਪੱਚੀ, ਇਹ ਸਾਰੀਆਂ ਕਿਸਮਾਂ ਸਿਫਾਰਸ਼ ਕੀਤੀਆਂ। ਉਹਨਾਂ ਦੇ ਵਿੱਚੋਂ ਕਿਸੇ ਦੀ ਵੀ ਚੋਣ ਕਰਕੇ ਕਿਸਾਨ ਵੀਰ ਜਿਹੜੀ ਉਹ ਕਣਕ ਦੀ ਕਿਸਮ ਜਿਹੜੀ ਉਹ ਚੁਣ ਸਕਦੇ ਔਰ ਕਾਸ਼ਤ ਕਰ ਸਕਦੇ ਆ।
ਕਿਸਾਨਾਂ ਨੇ ਬੜਾ ਸੌਖਾ ਪਿਛਲੇ ਦਿਨੀ ਵੀ ਖੇਤੀਬਾੜੀ ਮਹਿਕਮੇ ਨਾਲ ਮਿਲ ਕੇ ਵੀ ਗੱਲ ਕੀਤੀ, ਡੀ ਸਾਹਿਬ ਨੂੰ ਵੀ ਮੰਗ ਪੱਤਰ ਵੀ ਦਿੱਤਾ। ਉਹਦੇ ਸੰਬੰਧ 'ਚ ਇਹ ਹੈ ਵੀ ਜਦੋਂ ਕੰਬਾਈਨ ਵੱਢਦੀ ਹੈ ਤੇ ਬਿਲਕੁਲ ਜਿਹੜਾ ਨਾ ਮਾਤਰ ਜਿਹੜਾ ਉਤਲੇ ਫੂਸਾ ਜਿਹਾ ਹੁੰਦਾ ਉਹ ਉੱਤੇ ਮਗਰ ਫਿਰਦਾ ਹੁੰਦਾ ਤੇ ਉਹਦੇ ਨਾਲ ਅੱਗ ਲਾ ਕੇ ਜੇ ਜਿਹਨੂੰ ਅਸੀਂ ਕਹਿ ਦਈਏ ਵੀ ਪੋਲਿਊਸ਼ਨ ਬੋਰਡ ਦੀ ਜਿਹੜੀ ਹੈਗੀ ਨਾ ਲੈਵਲ, ਉਹਦੇ ਤੋਂ ਵੀ ਮਤਲਬ ਲੈਵਲ ਘੱਟ ਹੁੰਦਾ ਅੱਗ ਲੱਗਣ ਦਾ, ਨਾ ਮਾਤਰ ਧੂੰਆਂ ਹੁੰਦਾ। ਧੂੰਆਂ ਕਦੋਂ ਹੁੰਦਾ? ਜਦੋਂ ਰੀਪਰ ਨਾਲ ਸਾਰਾ ਖੇਤ ਕੱਟ ਕੇ ਤੇ ਅਸੀਂ ਅੱਗ ਲਾਉਂਦੇ ਹਾਂ, ਫਿਰ ਧੂੰਆਂ ਧਾਰ ਧੂੰਆਂ ਵੀ ਉਹਦਾ ਚਿੱਟਾ ਤੇ ਮਤਲਬ ਜਿਹੜਾ ਜ਼ਹਿਰੀਲਾ ਧੂੰਆਂ ਹੁੰਦਾ। ਉਸ ਗੱਲ ਤੋਂ ਕਿਸਾਨ ਨੂੰ ਵੀ ਬਚਣਾ ਚਾਹੀਦਾ। ਸਾਡਾ ਮਤਲਬ ਹੈ ਫਸਲ ਬੀਜਣ ਦਾ, ਇਕੱਲਾ ਅਸੀਂ ਧੂੰਆਂ ਹੀ ਪੈਦਾ ਨਹੀਂ ਜ਼ਰੂਰ ਕਰਨਾ, ਅਸੀਂ ਫਸਲ ਪੈਦਾ ਕਰਨੀ ਹੈ। ਥੱਲਿਓਂ ਰੀਪਰ ਮਾਰ ਕੇ ਅਸੀਂ ਬਿਲਕੁਲ ਅੱਗ ਨਾ ਲਾਈਏ। ਜੇ ਕਿਤੇ ਤੁਹਾਡੇ ਆਲੂਆਂ ਵਗੈਰਾ ਦਾ ਹੈਗਾ, ਉੱਥੇ ਹੋਰ ਮਸ਼ੀਨਰੀ ਦਾ ਪ੍ਰਬੰਧ ਕਰੇ ਗੌਰਮੈਂਟ ਜਾਂ ਜ਼ਿਲ੍ਹਾ ਪ੍ਰਸ਼ਾਸਨ ਉਹਦਾ ਪ੍ਰਬੰਧ ਕਰੇ। ਪਰੰਤੂ ਜਿੱਥੋਂ ਤੱਕ ਧੂੰਏ ਦੀ ਗੱਲ ਹੈ, ਜਦੋਂ ਅਸੀਂ ਖੇਤ 'ਚ ਅੱਗ ਲਾਉਂਦੇ ਸਭ ਤੋਂ ਪਹਿਲਾਂ ਇਫੈਕਟ ਅਸੀਂ ਹੁੰਦੇ ਹਾਂ। ਜੇ ਤੁਸੀਂ ਸਰਕਾਰ ਨੂੰ ਆਖੋ, ਸਰਕਾਰ ਤਾਂ ਹਿਮਾਚਲ 'ਚ ਉੱਠ ਜਾਂਦੀ, ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਸਾਡਾ ਹੀ ਆਪਦਾ ਹੀ ਕੰਮ ਹੈ। ਅਸੀਂ ਇਹ ਚਾਹੁੰਦੇ ਵੀ ਜਿਹੜਾ ਉੱਪਰਲਾ ਉੱਪਰਲਾ ਜਿਹੜਾ ਬਹੁਤ ਨਾ ਮਾਤਰਾ ਹੌਲਾ ਜਿਹਾ ਹੁੰਦਾ। ਅਸੀਂ ਉਹਦੀਆਂ ਅੱਗੇ ਬਣਾਈਆਂ ਸੀਗੀਆਂ, ਵੀਡੀਓ ਬਣਾਈਆਂ ਸੀ ਵੀ ਜਿਹੜੀ ਉੱਪਰਲੇ ਦੀ ਬਾਲ ਕੇ ਬਿਲਕੁਲ ਨਾ ਮਾਤਰ, ਅਸੀਂ ਡੀਸੀ ਸਾਹਿਬ ਦੀ ਮੀਟਿੰਗ 'ਚ ਵਿਖਾਇਆ ਸੀ, ਨਾ ਮਾਤਰ ਧੂੰਆਂ, ਜਦੋਂ ਕਿ ਸਾਰਾ ਜਿਹੜਾ ਰੀਪਰ ਨਾਲ ਕੱਟਿਆ ਉਹ ਬਿਲਕੁਲ ਇੰਨਾ ਗੰਧਲਾ ਹੋ ਜਾਂਦਾ ਕਿ ਉਹਦੇ ਵਿੱਚ ਦੀ ਕੋਈ ਚੀਜ਼ ਪਾਸ ਨਹੀਂ ਕਰਦੀ, ਰੋਸ਼ਨੀ ਵੀ ਨਹੀਂ ਪਾਸ ਕਰਦੀ। ਉਹ ਚੀਜ਼ ਤੋਂ ਸਾਨੂੰ ਪ੍ਰੋਹਿਬਿਟ ਹੋਣਾ ਚਾਹੀਦਾ, ਪਿੱਛੇ ਹਟਣਾ ਚਾਹੀਦਾ। ਹਾਂ, ਜਿੱਥੇ ਮਹਿਕਮੇ ਨੂੰ ਵੀ ਦੂਜਿਆਂ ਨੂੰ ਵੀ ਇਹ ਗੱਲ ਹੈ, ਇਹ ਨਾ ਵੀ ਇੱਕੋ ਸਾਰਿਆਂ ਦੇ ਡੰਡਾ ਰੱਖੋ ਵੀ ਤੁਸੀਂ ਨਹੀਂ ਜੀ ਖੇਤ 'ਚ ਅੱਗ ਨਹੀਂ। ਅਸੀਂ ਆਨੇ ਵੀ ਅਸੀਂ ਅੱਗ ਲਾਉਣ ਦੇ ਹੱਕ 'ਚ ਨਹੀਂ ਗੇ, ਪਰੰਤੂ ਨਾਲ ਦੀ ਨਾਲ ਜਿਵੇਂ ਮਲਚਿੰਗ ਵਿਧੀ ਨਾਲ ਚੱਲਿਆ, ਹੁਣ ਜਿਹੜੇ ਹੈਗਾ ਸਰਫ ਸੀਡਰ ਹੈ, ਉਹ ਹਰੇਕ ਪਿੰਡ ਦੇ ਵਿੱਚ, ਛੋਟੇ ਪਿੰਡ 'ਚ ਇੱਕ, ਵੱਡੇ ਪਿੰਡ 'ਚ ਦੋ ਤੋਂ ਤਿੰਨ ਦਿਓ, ਤਾਂ ਕਿ ਉਹ ਅੱਗ ਤੋਂ ਬਿਨਾਂ ਐਰਕੀ ਵਾਰ ਜੋ ਬੀਜਿਆ ਜਾਊ, ਅਗਲੀ ਵਾਰ ਅੱਗ ਨੂੰ ਜਮਾਂ ਨਹੀਂ ਕੋਈ ਲਾਉਂਦਾ। ਵੇਖੋ, ਕੁਛ ਤਾਂ ਮੂਹਰੇ ਹੋ ਕੇ ਤਰਤੱਦ ਕਰਨਾ ਪਊਗਾ ਪ੍ਰਸ਼ਾਸਨ ਨੂੰ, ਸਰਕਾਰ ਨੂੰ। ਅਸੀਂ ਇਹ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੀ ਜਿਹੜੀ ਗੱਲ ਚੱਲੀ ਵੀ ਹੈ, ਕੁਛ ਲੋਕ ਮਲਚਿੰਗ ਵਿਧੀ ਨਾਲ ਵਾਹੁੰਦੇ, ਇਸ ਚੀਜ਼ ਨੂੰ ਉਹਨੂੰ ਉਤਸ਼ਾਹਿਤ ਕੀਤਾ ਜਾਵੇ, ਪ੍ਰਤੀ ਏਕੜ ਪੰਦਰਾਂ ਸੌ ਰੁਪਈਆ ਨੂੰ ਦਿੱਤਾ ਜਾਵੇ। ਅਗਲੀ ਵਾਰ ਨੂੰ ਸਾਰੇ ਕਿਸਾਨਾਂ ਨੇ ਇਹ ਇਸ ਵਿਸ਼ੇ ਤੇ ਆ ਜਾਣਾ ਕਿ ਅੱਗ ਵਾਲੇ ਪਾਸੇ ਤੁਰਨਾ ਹੀ ਨਹੀਂਗਾ।
ਗਗਨ ਸਿੰਘ ਜੀ, ਲਗਾਤਾਰ ਜਿਹੜੀ ਸਰਕਾਰ ਸਬਸਿਡੀ ਦੇ ਰਹੀ ਹੈ ਵੱਡੇ ਪੱਧਰ ਤੇ, ਲੱਗਦਾ ਨਹੀਂ ਕਿ ਜੇਕਰ ਇਕੱਲੇ ਤੂਤੜ ਨੂੰ ਅੱਗ ਲਗਾਉਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਸਬਸਿਡੀ ਦੇ ਪੈਸੇ ਵੀ ਬਚਦੇ ਆ?
ਬਿਲਕੁਲ ਠੀਕ ਹੈ ਜੀ, ਅਸੀਂ ਅੱਗੇ ਵੀ ਕਈ ਵਾਰ ਕਹਿ ਹਟੇ ਹਾਂ ਵੀ ਜਿਹੜੀਆਂ ਇਹ ਪਾਲਿਸੀਆਂ ਬਣਾਉਂਦੇ ਨਾ, ਇਹ ਸਾਨੂੰ ਨਾਲ ਲੈ ਕੇ ਪਾਲਿਸੀਆਂ ਬਣਾਉਂਦੇ ਨੇ, ਇਦੋਂ ਚੰਗੀ ਤੇ ਘੱਟ ਪੈਸੇ ਦੇ ਨਾਲ ਅਸੀਂ ਇਹਨਾਂ ਦੀ ਜਿਹੜੀਆਂ ਪਾਲਿਸੀਆਂ ਵਧੀਆ ਦੇ ਸਕਦੇ ਹਾਂ। ਇਹ ਅੰਦਰ ਬੈਠ ਕੇ ਸਬਸਿਡੀਆਂ ਜਿਹੜੀਆਂ ਬਹੁਤੀਆਂ ਵੱਡੀਆਂ ਸਬਸਿਡੀਆਂ ਜਾਂ ਹੋਰ ਹੈ, ਉਹਦੇ ਨਾਲ ਨਾ ਤਾਂ ਕਿਸਾਨ ਦੇ ਪੱਲੇ ਪੈਂਦਾ। ਤੁਸੀਂ ਬਾਜ਼ਾਰ 'ਚੋਂ ਸੰਦ ਲੈਣਾ, ਉਦੋਂ ਅੱਧੇ ਮੁੱਲ ਨੂੰ ਮਿਲ ਜੂਗਾ। ਜਿਹੜਾ ਤੁਸੀਂ ਉਹ ਲੈਣਾ ਬਿੱਲ ਵਾਲਾ, ਉਹ ਡਬਲ ਤੋਂ ਤਿੰਨ ਗੁਣਾ ਰੇਟ ਹੁੰਦਾ। ਇਹਦੇ ਪਿੱਛੇ ਹੁਣ ਤੁਸੀਂ ਆਪ ਹੀ ਵੇਖ ਲਓ ਵੀ ਕੀ ਮਾਜਰਾ। ਜਾਣੀ ਇਹਨਾਂ ਗੱਲਾਂ ਤੋਂ ਗੌਰਮੈਂਟ ਨੂੰ ਪਿੱਛੇ ਹਟ ਕੇ ਨਾ ਸਹੀ ਮਾਇਨੇ ਦੇ ਵਿੱਚ ਅਸੀਂ ਇਹਨੇ ਅਸੀਂ ਕਮੇਟੀ ਬਣਾ ਕੇ ਦਿੰਦੇ ਹਾਂ ਤੁਹਾਨੂੰ, ਉਦੋਂ ਸੌਖੇ ਢੰਗ ਨਾਲ ਘੱਟ ਪੈਸੇ ਨਾਲ ਖਰਚ ਕਰ ਲਈਏ। ਇਹ ਇੱਕੋ ਗੱਲ ਨਾ ਵੀ ਤੁਸੀਂ ਅਫਸਰਸ਼ਾਹੀ ਦੇ ਮੁੱਦੇ ਅੰਦਰ ਬਹਿ ਕੇ ਤੁਸੀਂ ਉਹਦੀਆਂ ਪਾਲਿਸੀਆਂ ਬਣਾ ਲੈਣੇ, ਉਹ ਅਕਸਰ ਪਾਲਿਸੀਆਂ ਆ ਕੇ ਖੇਤਾਂ 'ਚ ਖਤਮ ਹੋ ਜਾਂਦੀਆਂ।